ਰਾਗੁ ਗਉੜੀ ਪੂਰਬੀ ਮਹਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਮ ਕਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੋਤ ਪੁੰਨ ਵੱਡਾ ਹੈ। ਰਹਾਉ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜੋ ਜੋ ਚਲੇ ਚੁਬੇ ਦੁਖ ਪਾਵੇ, ਜਮ ਕਾਲ ਸਹੇ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਬੜ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਬੜ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਇਹ ਸ਼ਬਦ ਧੰਨ ਧੰਨ ਚਵਰ ਛੱਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਤੇਰਾਂ ਤੇ ਸੁਸ਼ੋਭਿਤ ਹੈ, ਜਿਹੜਾ ਕਿ ਚੌਥੇ ਪਾਤਸ਼ਾਹ ਜੀ ਵੱਲੋਂ ਉਚਾਰਿਆ ਹੋਇਆ ਸੋਹਲਾ ਸਾਹਿਬ ਦੇ ਵਿੱਚ ਇਹ ਸ਼ਬਦ ਆਉਂਦਾ ਹੈ। ਸੋ ਸਤਿਗੁਰੂ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ, ਕਾਮ ਕਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਸਤਿਗੁਰੂ ਸਮਝਾ ਰਿਹਾ ਕਿ ਇਹ ਜਿਹੜਾ ਸਰੀਰ ਹੈ, ਇਹਨੂੰ ਨਗਰ ਕਿਹਾ ਉਹਨਾਂ ਨੇ। ਇਸ ਨਗਰ ਦੇ ਵਿੱਚ ਕਹਿੰਦੇ ਕਾਮ ਕਰੋਧ ਲੋਭ ਮੋਹ ਹੰਕਾਰ ਭਰਿਆ ਪਿਆ, ਜਿਸ ਕਰਕੇ ਮਨੁੱਖ ਜਿਹੜਾ ਉਹਨੂੰ ਅਸਾਧ ਰੋਗ ਲੱਗੇ ਹੋਏ ਹੈ। ਜੇਕਰ ਇਹਨਾਂ ਤੋਂ ਬਚਣਾ ਹੈ ਬੰਦੇ ਨੇ, ਜੇਕਰ ਪ੍ਰਾਣੀ ਬਚਣਾ ਚਾਹੁੰਦਾ ਹੈ, ਤਾਂ ਫਿਰ ਸਤਿਗੁਰੂ ਇਲਾਜ ਦੱਸਦੇ ਆ, ਮਿਲ ਸਾਧੂ ਖੰਡਲ ਖੰਡਾ ਹੈ। ਉਸ ਪ੍ਰਮਾਤਮਾ ਦੇ ਭਗਤ ਦੇ ਨਾਲ, ਉਸ ਪ੍ਰਮਾਤਮਾ ਦੇ ਜਨ ਦੇ ਨਾਲ, ਪੀਰ ਫਕੀਰ ਦੇ ਨਾਲ, ਜਿਸ ਦੀ ਲਿਵ ਪ੍ਰਮਾਤਮਾ ਨਾਲ ਲੱਗੀ ਹੋਈ ਹੈ, ਜੇਕਰ ਤੂੰ ਉਸ ਨੂੰ ਮਿਲ ਲਵੇਂਗਾ, ਉਹ ਫਿਰ ਇਹਨੂੰ ਟੋਟੇ ਟੋਟੇ ਕਰ ਸਕਦਾ, ਇਹਨੂੰ ਖਤਮ ਕਰ ਸਕਦਾ, ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ। ਜੇਕਰ ਤੂੰ ਸਾਧ ਸੰਗਤ ਦੇ ਵਿੱਚ ਨਹੀਂ ਜਾਂਦਾ, ਸਾਧੂ ਦਾ ਸੰਗ ਨਹੀਂ ਕਰਦਾ, ਸੱਚ ਦੇ ਰਸਤੇ ਤੇ ਤੁਰਦਾ ਨਹੀਂ, ਤਾਂ ਇਹ ਜਿਹੜਾ ਤੇਰਾ ਸਰੀਰ ਹੈ, ਜਿਸ ਦੇ ਅੰਦਰ ਪੰਜ ਚੋਰ ਤੈਨੂੰ ਅੰਦਰ ਬੈਠੇ ਲੁੱਟ ਰਹੇ ਹੈ, ਤੈਨੂੰ ਜਿਹੜੀ ਪੂੰਜੀ ਦੇ ਕੇ ਭੇਜਿਆ ਸੀ, ਉਹ ਪੂੰਜੀ ਤੇਰੀ ਵਿਅਰਥ ਜਾ ਰਹੀ ਹੈ, ਕਿਉਂਕਿ ਤੈਨੂੰ ਉਹਨਾਂ ਨੇ ਘੇਰਿਆ ਹੋਇਆ ਹੈ ਅਤੇ ਤੇਰੇ ਇੰਦਰੇ ਜਿਹੜੇ ਹੈ, ਜਿਸ ਪਰਮਾਤਮਾ ਦੀ ਸ਼ੋਭਾ ਦੇ ਵਿੱਚ, ਵਡਿਆਈ ਦੇ ਵਿੱਚ ਲੱਗਣਾ ਸੀ, ਉਧਰ ਲੱਗਣ ਦੀ ਬਜਾਏ ਦੁਨੀਆ ਦੇ ਵਿੱਚ ਖਚਾ ਖਚ ਹਨ। ਪਰ ਤੈਨੂੰ ਜਿਹੜਾ ਸਾਧ ਸੰਗਤ ਹੈ, ਜੀਵ ਨੂੰ ਜੋ ਸਾਧੂ ਦੇ ਦਰਸ਼ਨ ਹੈ, ਉਹ ਬਾਣੀ ਸਮਝਾ ਰਹੀ ਹੈ, ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਕਹਿੰਦੇ ਇਹ ਜਿਹੜਾ ਤੇਰਾ ਸੰਜੋਗ ਹੈ ਗੁਰੂ ਨੂੰ ਮਿਲਣ ਦਾ, ਸਾਧ ਸੰਗਤ ਦੇ ਵਿੱਚ ਜਾਣ ਦਾ, ਇਹ ਪੂਰਬ ਲਿਖਿਆ ਹੈ, ਤੇਰੇ ਜਨਮ ਹੋਣ ਤੋਂ ਪਹਿਲਾਂ ਹੀ ਇਹ ਲਿਖਿਆ ਹੋਇਆ ਹੈ। ਮਨ ਹਰ ਲਿਵ ਮੰਡਲ ਮੰਡਾ ਹੈ। ਤੇਰੇ ਮਨ ਦੇ ਵਿੱਚ ਤਾਂਘ ਹੈ ਕਿ ਮੈਂ ਜਾਵਾਂ, ਮੈਂ ਜਾ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜਾਂ, ਕਿਉਂਕਿ ਜੇਕਰ ਤੂੰ ਚੰਗੇ ਪਾਸੇ ਨੂੰ ਨਹੀਂ ਤੁਰਦਾ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਖਤਮ ਨਹੀਂ ਹੋ ਸਕਦੇ, ਕਿਉਂ ਤੇਰੇ ਵਿੱਚ ਦੇਵੀ ਦੈਵੀ ਗੁਣ ਜਿੰਨੇ ਵੀ ਹੈ, ਉਹ ਸਾਧ ਸੰਗਤ ਦੇ ਵਿੱਚ ਜਾ ਕੇ ਹੀ ਤੈਨੂੰ ਨਿਮਰਤਾ, ਦਇਆ, ਸਤ ਸੰਤੋਖ, ਧੀਰਜ, ਵੰਡ ਕੇ ਛਕਣਾ, ਸਰਬੱਤ ਦਾ ਭਲਾ ਕਰਨਾ, ਹਰ ਇੱਕ ਦੇ ਵਿੱਚ ਉਸ ਪਰਮਾਤਮਾ ਨੂੰ ਦੇਖਣਾ, ਇਹ ਉਨੀ ਦੇਰ ਤੱਕ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਤੂੰ ਇੱਕ ਮਨ ਚਿੱਤ ਇੱਕ ਇਕਾਗਰ ਹੋ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ, ਸਿਮਰਨ ਦੇ ਵਿੱਚ ਨਹੀਂ ਜੁੜਦਾ। ਸੋ ਜੇਕਰ ਤੁਸੀਂ ਕਿਸੇ ਵੀ ਜੀਵ ਨੂੰ ਇਹ ਦੇਖਦੇ ਹਾਂ ਕਿ ਉਹ ਸੇਵਾ ਦੇ ਵਿੱਚ ਲੱਗਾ ਹੋਇਆ, ਪਰ ਸੇਵਾ ਦੇ ਨਾਲ ਨਾਲ ਜੇਕਰ ਕਿਤੇ ਉਹਦੇ ਮਨ ਕਿਤੇ ਹੋਰ ਭਟਕ ਰਿਹਾ, ਪਰ ਦੁਨੀਆ ਨੂੰ ਉਹ ਦੇਖਣ ਨੂੰ ਠੀਕ ਲੱਗ ਰਿਹਾ, ਪਰ ਮਨ ਦੇ ਵਿੱਚ ਠੱਗੀਆਂ ਹੈ, ਮਨ ਦੇ ਵਿੱਚ ਤਾਂਘ ਹੀ ਹੈ ਨਹੀਂ, ਉਹ ਪਿਆਰ ਹੀ ਹੈ ਨਹੀਂ, ਉਹ ਪ੍ਰੇਮ ਹੈ ਨਹੀਂ, ਤਾਂ ਫਿਰ ਕੁਛ ਨਹੀਂ ਬਣਨਾ। ਮਨ ਨੂੰ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜਨਾ ਪੈਣਾ, ਹਿਰਦੇ ਦੇ ਵਿੱਚ ਪਰਮਾਤਮਾ ਵਸਾਉਣਾ ਪੈਣਾ। ਜਿਵੇਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਣ ਬਾਣੀ ਸੁਜਸ ਪੂਰ ਰਾਖਿਓ, ਮਨ ਸੋ ਮੁਦਕਰ ਕਰਿਓ ਚਰਨ ਹਿਰਦੇ ਧਰਿਓ ਰਸਨ ਰਮ ਰਾਮ ਨਾਮ ਭਾਖਿਓ, ਮੇਰੀ ਪ੍ਰੀਤ ਗੋਬਿੰਦ ਸਿਉ ਜਨ ਘਟੇ, ਮੈਂ ਤੋ ਮੋਲ ਮਹਿੰਗੀ ਲਈ ਜੀ ਸਕੇ। ਇਹ ਜਿਹੜੀ ਪ੍ਰੀਤ ਹੈ, ਇਹ ਜਿਹੜੇ ਇੰਦਰੇ ਹੈ, ਜਿੰਨੀ ਦੇਰ ਤੱਕ ਇੰਦਰਿਆਂ ਦਾ ਅੰਤਰੀਵ ਦੇ ਵੱਲ ਨੂੰ ਮੁਖ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਪ੍ਰੇਮ ਦੀ ਪ੍ਰੀਤ ਪਰਮਾਤਮਾ ਦੇ ਨਾਲ ਨਹੀਂ ਜੁੜਦੀ। ਔਰ ਜਦੋਂ ਜੁੜ ਜਾਂਦੀ ਹੈ, ਦੁਨੀਆ ਦੀ ਕੋਈ ਵੀ ਅਜਿਹੀ ਖੁਸ਼ੀ ਨਹੀਂ ਹੈ ਜਿਸ ਨਾਲ ਭਗਤ ਖੁਸ਼ ਹੋ ਸਕਦਾ ਹੈ। ਭਗਤ ਸਿਰਫ ਪਰਮਾਤਮਾ ਦੇ ਦਰਸ਼ਨਾਂ ਦੇ ਨਾਲ ਖੁਸ਼ ਹੈ, ਉਹਦੇ ਨਾਲ ਲਿਵ ਲਾ ਕੇ ਖੁਸ਼ ਹੈ, ਕਿਉਂਕਿ ਉਹ ਪ੍ਰਾਣਾਂ ਦੀ ਜਿੰਦ ਵਾਰ ਕੇ ਉਸ ਪ੍ਰੇਮਾ ਭਗਤੀ ਨੂੰ ਮੁੱਲ ਲੈਂਦਾ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਕਹਿੰਦੇ ਜੇਕਰ ਤੂੰ ਦੋਨੋਂ ਹੱਥ ਜੋੜ ਕੇ ਅਰਦਾਸ ਕਰੇ ਤਾਂ ਤੈਨੂੰ ਬਹੁਤ ਉੱਤਮ ਫਲ ਮਿਲ ਸਕਦਾ। ਮਨ ਨੂੰ ਇਕਾਗਰ ਕਰਕੇ ਦੋਨਾਂ ਹੱਥਾਂ ਨੂੰ ਜੋੜ ਕੇ ਅਰਦਾਸ ਕਰੇ ਪ੍ਰਮਾਤਮਾ ਦੇ ਚਰਨਾਂ 'ਚ, ਕਰ ਡੰਡੌਤ ਪੁੰਨ ਵੱਡਾ ਹੈ। ਜੇਕਰ ਕਹਿੰਦੇ ਜਿਵੇਂ ਡੰਡਾ ਸਿੱਧਾ ਹੁੰਦਾ, ਤੂੰ ਵੀ ਡੰਡੇ ਦੇ ਵਾਂਗ ਸਿੱਧਾ ਲੇਟ ਕੇ ਪਰਮਾਤਮਾ ਨੂੰ ਨਤਮਸਤਕ ਹੋਵੇਂ, ਮਨ ਦੇ ਵਿੱਚ ਤੇਰੇ ਉਸ ਦਾ ਭੈ ਹੋਵੇ, ਹਿਰਦੇ ਵਿੱਚ ਪ੍ਰੇਮ ਹੋਵੇ, ਤਾਂ ਇਹਦਾ ਵੀ ਪੁੰਨ ਤੈਨੂੰ ਬਹੁਤ ਵੱਡਾ ਮਿਲ ਸਕਦਾ। ਕਿਉਂਕਿ ਪੁੰਨ ਹੈ ਜਿਹੜਾ ਉੱਤਮ ਉੱਤਮ ਕਰਮ ਹੈ। ਇਸੇ ਕਰਕੇ ਜੋ ਲਿਖਿਆ ਹੈ ਕਿ ਗੁਰੂਆਂ ਦੀ ਸੰਗਤ ਮਿਲਣੀ ਹੈ, ਪੂਰਬ ਲਿਖਤ ਲਿਖੇ ਗੁਰ ਪਾਇਆ। ਇਹ ਸੰਗਤ ਮਿਲਦੀ ਹੈ ਪਹਿਲਾਂ ਦੇ ਲਿਖੇ ਦੇ ਮੁਤਾਬਕ, ਕੀਤੇ ਹੋਏ ਕਰਮ ਦੇ ਮੁਤਾਬਕ। ਇਸੇ ਕਰਕੇ ਜਿਹੜਾ ਗੁਰੂ ਦੀ ਸੇਵਾ 'ਚ ਲੱਗਦੇ, ਉਹ ਕਹਿੰਦੇ ਪ੍ਰਾਣੀ ਸਭ ਤੋਂ ਉੱਤਮ ਹੈ। ਜੋ ਗੁਰਸਿੱਖ ਗੁਰ ਸੇਵਦੇ ਸੇ ਪੁੰਨ ਪ੍ਰਾਣੀ, ਜਨ ਨਾਨਕ ਤਿਨ ਕੋ ਵਾਰਿਆ ਸਦਾ ਸਦਾ ਕੁਰਬਾਨੀ। ਜਿਹੜੇ ਗੁਰੂ ਦੇ ਪਿਆਰੇ ਸੇਵਾ ਦੇ ਵਿੱਚ ਜੁਟ ਜਾਂਦੇ ਹੈ, ਉਹ ਕਹਿੰਦੇ ਬਹੁਤ ਹੀ ਉੱਤਮ ਹੈ, ਬਹੁਤ ਹੀ ਭਾਗਾਂ ਵਾਲੇ ਹੈ। ਜਨ ਨਾਨਕ ਤਿਨ ਕੋ ਵਾਰਿਆ, ਸਤਿਗੁਰੂ ਨਾਨਕ ਕਹਿੰਦੇ ਕਿ ਉਹਨਾਂ ਦੇ ਉੱਤੋਂ ਮੈਂ ਕੁਰਬਾਨ ਹੁੰਦਾ ਹਾਂ, ਸਦਾ ਸਦਾ ਕੁਰਬਾਨੀ, ਸਦਾ ਹੀ ਮੈਂ ਕੁਰਬਾਨ ਹੁੰਦਾ ਜਿਹੜੇ ਗੁਰੂ ਦੀ ਸੇਵਾ ਦੇ ਵਿੱਚ ਆਪਣੇ ਸਵਾਸਾਂ ਦੀ ਪੂੰਜੀ ਨੂੰ ਲਾਉਂਦੇ ਹੈ। ਪੁੰਨ ਤੋਂ ਉਹਨਾਂ ਨੇ ਸਮਝਾਉਣ ਕੀਤਾ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਇੱਥੇ ਫੇਰ ਨਹੀਂ ਹੈ। ਕਈ ਵਿਦਵਾਨਾਂ ਨੇ ਇਸ ਨੂੰ ਫੇਰ ਦਾ ਵੀ ਕਿਹਾ ਹੈ, ਪਰ ਇੱਥੇ ਉੱਤਮ ਹੈ। ਜਿਵੇਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ 'ਚ ਸਮਝਾ ਰਹੇ ਹੈ, ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੀ। ਰਾਜੇ ਇੰਦਰ ਸਮਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹਾਂ ਕੋ ਲੇਖੇ। ਕਹਿੰਦੇ ਇਹ ਜਿਹੜਾ ਜਨਮ ਸਤਿਗੁਰੂ ਕਹਿ ਰਹੇ ਹੈ ਤੈਨੂੰ ਬੰਦਿਆ ਮਿਲਿਆ ਹੈ, ਇਹ ਤੇਰੇ ਕੀਤੇ ਹੋਏ ਕਰਮਾਂ ਦਾ, ਉੱਤਮ ਕਰਮਾਂ ਦਾ ਫਲ ਹੈ, ਸ੍ਰੇਸ਼ਟ ਕਰਮਾਂ ਦਾ ਫਲ ਹੈ। ਕਿਉਂਕਿ ਚੁਰਾਸੀ ਲੱਖ ਜੂਨ ਦਾ ਤੂੰ ਸਰਦਾਰ ਹੈ, ਪਰ ਇੰਨੀਆਂ ਜੂਨਾਂ ਦੇ ਵਿੱਚੋਂ ਦੀ ਹੋ ਕੇ ਆ ਕੇ ਤੈਨੂੰ ਇਹ ਜਿਹੜਾ ਜਨਮ ਮਿਲਿਆ, ਇਹਨੂੰ ਹੁਣ ਅਗਿਆਨਤਾ ਦੇ ਵਿੱਚ ਨਾ ਗਵਾ। ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਸਿੱਖ, ਸਤਸੰਗ ਦੇ ਵਿੱਚ ਜਾ ਕੇ ਨਿਮਰਤਾ ਸਿੱਖ, ਸਤਸੰਗ ਦੇ ਵਿੱਚ ਜਾ ਕੇ ਉੱਚੀ ਮੱਤ ਕਰ, ਮਨ ਨੂੰ ਨੀਵਾਂ ਕਰ। ਜਦੋਂ ਮਨ ਨੀਵਾਂ ਹੋਵੇਗਾ, ਤੇਰਾ ਹੰਕਾਰ ਮਰ ਜਾਵੇਗਾ। ਸਤਿਗੁਰੂ ਸਮਝਾ ਰਹੇ ਹੈ, ਗੁਰ ਪਿਆਰੇ ਗੁਰ ਸੇਵਿਆ, ਗੁਰ ਪੁੰਨ ਵੱਡ ਧੁੰਨੈ, ਗੁਰ ਹਰ ਮਾਰਗ ਦੱਸਿਆ, ਗੁਰ ਪੁੰਨ ਵੱਡ ਪੁੰਨੇ। ਇਹੋ ਚੌਥੇ ਪਾਤਸ਼ਾਹ ਕਹਿ ਰਹੇ ਹੈ ਕਿ ਜਿਨ੍ਹਾਂ ਨੂੰ ਪਰਮਾਤਮਾ ਦਾ ਸਿਮਰਨ ਗੁਰੂ ਦੀ ਕਿਰਪਾ ਨਾਲ ਮਿਲ ਗਿਆ, ਉਹ ਧੰਨ ਹਨ, ਉਹ ਬਹੁਤ ਵੱਡੇ ਭਾਗਾਂ ਵਾਲੇ ਹਨ, ਕਿਉਂਕਿ ਉਹਨਾਂ ਨੇ ਗੁਰੂ ਦਾ ਜੋ ਰਸਤਾ ਗੁਰੂ ਨੇ ਦੱਸਿਆ ਉਹਨਾਂ ਨੂੰ, ਉਹ ਰਸਤਾ ਇੰਨਾ ਉੱਤਮ ਹੈ ਕਿ ਉਸ ਰਸਤੇ ਤੇ ਚੱਲ ਕੇ ਉਹ ਵੀ ਵੱਡੇ ਬਣ ਜਾਂਦੇ ਹੈ, ਉਹ ਵੀ ਧੰਨ ਧੰਨ ਹੋ ਜਾਂਦੇ ਹੈ। ਇਸੇ ਕਰਕੇ ਉਹ ਕਹਿੰਦੇ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰ, ਹੱਥ ਜੋੜ ਕੇ ਡੰਡੇ ਡੰਡਾਵਤ ਕਰ, ਤਾਂ ਕਿ ਤੇਰਾ ਮਨ ਜਿਹੜਾ, ਉਹਦਾ ਹੰਕਾਰ ਜਿਹੜਾ ਖਤਮ ਹੋ ਜਾਵੇ। ਸਾਕਤ ਹਰ ਜਸ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ, ਜਿਉ ਜਿਉ ਚੱਲੇ ਚੁੱਭੇ ਦੁੱਖ ਪਾਵੇ, ਜਮ ਕਾਲ ਸਹੇ ਸਿਰ ਡੰਡਾ ਹੈ। ਜਿਹੜੇ ਸਾਕਤ ਲੋਕ ਆ, ਜਿਹੜੇ ਦੇਖਣ ਨੂੰ ਤਾਂ ਉਹ ਸੇਵਾ 'ਚ ਹੈ, ਜਾਂ ਫਿਰ ਉਹ ਤਰਕ ਕਰਦੇ ਹੈ ਕਿ ਪ੍ਰਮਾਤਮਾ ਹੈ ਹੀ ਨਹੀਂ, ਉਹਨਾਂ ਨੂੰ ਕਹਿੰਦੇ ਹਰੀ ਰਸ ਦਾ ਸਵਾਦ ਨਹੀਂ ਆ ਸਕਦਾ, ਉਹਨਾਂ ਨੂੰ ਅੰਮ੍ਰਿਤ ਦਾ ਸਵਾਦ ਨਹੀਂ ਪਤਾ ਲੱਗ ਸਕਦਾ। ਉਹਨਾਂ ਦੇ ਅੰਦਰ ਜਿਹੜਾ ਅੰਮ੍ਰਿਤ ਦਾ ਸਾਗਰ ਚੱਲ ਰਿਹਾ ਹੈ, ਉਹਨੂੰ ਉਹ ਮਾਣ ਨਹੀਂ ਸਕਦੇ, ਕਿਉਂਕਿ ਉਹਨਾਂ ਦੇ ਅੰਦਰ ਤਿਨ ਅੰਤਰ ਹਉਮੈ ਕੰਡਾ ਹੈ, ਉਹਨਾਂ ਦੇ ਅੰਦਰ ਹਉਮੈ ਹੈ। ਹਉਮੈ ਦਾ ਰੋਗ ਜਿਹੜਾ ਹੈ, ਇਹ ਸਭ ਤੋਂ ਵੱਡਾ ਰੋਗ ਹੈ। ਹਉਮੈ ਦੇ ਕਰਕੇ ਹੀ ਇਹ ਦੁਨੀਆ ਜਿਹੜੀ ਹੈ ਸਾਰੀ ਭਰਮ ਦੇ ਵਿੱਚ ਪਈ ਹੋਈ ਹੈ, ਕਿਉਂਕਿ ਇੱਥੇ ਮੋਹ ਦੇ ਵਿੱਚ ਪੈ ਜਾਂਦੇ ਆ ਕੇ ਜੀਵ ਹਮੇਸ਼ਾ ਜਿਹੜੀ ਦੁਨੀਆ ਇਹਨਾਂ ਅੱਖਾਂ ਨਾਲ ਦਿਸ ਰਹੀ ਹੈ, ਉਹਨੂੰ ਸੱਚ ਮੰਨ ਕੇ ਅਤੇ ਪ੍ਰਮਾਤਮਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਉਹ ਸਰਗੁਣ ਜਿੱਥੇ ਹੈ ਉੱਥੇ ਬੰਦਾ ਸਤਸੰਗ ਤੋਂ ਬਿਨਾਂ ਦੇਖ ਨਹੀਂ ਸਕਦਾ ਤੇ ਨਿਰਗੁਣ ਉਹਨੂੰ ਨਜ਼ਰ ਨਹੀਂ ਆ ਰਿਹਾ। ਇਸ ਕਰਕੇ ਉਹਦੇ ਅੰਦਰ ਜਿਹੜਾ ਹਉਮੈ ਦਾ ਕੰਡਾ ਹੈ, ਉਹ ਜਿਉਂ ਜਿਉਂ ਚੱਲੇ ਚੁੱਭੇ ਦੁੱਖ ਪਾਵੇ। ਉਹ ਹਉਮੈ ਦਾ ਕੰਡਾ ਕਹਿੰਦੇ ਜਿੱਦਾਂ ਜਿੱਦਾਂ ਪ੍ਰਾਣੀ ਚੱਲਦਾ ਹੈ, ਉਦਾਂ ਉਦਾਂ ਨੂੰ ਚੁੱਭਦਾ ਜਾਂਦਾ ਹੈ। ਜਮ ਕਾਲ ਸਹੇ ਸਿਰ ਡੰਡਾ ਹੈ, ਤੇ ਮੌਤ ਦਾ ਡੰਡਾ ਜਿਹੜਾ ਉਹਦੇ ਸਿਰ ਤੇ ਕੂਕਦਾ ਹੈ।
ਮੌਤ ਉਹਦੇ ਸਿਰ ਤੇ ਹੈ, ਉਹਨੂੰ ਮੌਤ ਦੇ ਡੰਡੇ ਦਾ ਡਰ ਹੈ, ਕਿਉਂਕਿ ਹਉਮੈ 'ਚ ਹੈ। ਜਿਹੜੇ ਉਹਦੇ ਭਗਤ ਹੈ ਉਹ ਹਮੇਸ਼ਾ ਮੌਤ ਨੂੰ ਉਡੀਕਦੇ ਹੈ, ਪਰ ਇੱਥੇ ਜਿਹੜੇ ਦੁਨੀਆਦਾਰੀ ਦੇ ਵਿੱਚ ਲੋਕ ਹੈ ਉਹ ਮੌਤ ਤੋਂ ਡਰਦੇ ਹੈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਪਦਾਰਥ ਅਸੀਂ ਇਕੱਠੇ ਕੀਤੇ ਹੈ, ਇਹ ਜਿਹੜੇ ਰਿਸ਼ਤੇ ਨਾਤੇ ਬਣਾਏ ਹੈ, ਇਹਨਾਂ ਦੇ ਵਿੱਚ ਖਚਾ ਖਚ ਹੋਏ ਹੈ, ਸਾਡੀ ਮੌਤ ਨਾ ਹੋਵੇ। ਪਰ ਮੌਤ ਦਾ ਕਾਲ ਤਾਂ ਸਿਰ ਤੇ ਕੂਕ ਰਿਹਾ ਹੈ, ਕਿਉਂਕਿ ਸਿਰ ਤੇ ਜਦੋਂ ਕਾਲ ਤੇਰੇ ਹੈ, ਪਤਾ ਨਹੀਂ ਪਾਣੀ ਦੇ ਬੁਲਬੁਲੇ ਦਾ ਕਿੰਨੀ ਕੁ ਦੇਰ ਤੱਕ ਇਹਦੀ ਆਰਜ਼ੂ ਹੈ, ਇਹਨੇ ਇੱਕ ਦਿਨ ਜਾਣਾ ਹੀ ਜਾਣਾ। ਇਸ ਕਰਕੇ ਜਿਹੜਾ ਹਉਮੈ ਦਾ ਕੰਡਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸੇ ਕਰਕੇ ਆਪਣੀ ਬਾਣੀ 'ਚ ਹਉਮੈ ਦੇ ਰੋਗ ਨੂੰ ਸਭ ਤੋਂ ਵੱਡਾ ਕਹਿ ਰਹੇ ਹੈ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਇਹ ਜਿਹੜਾ ਹਉਮੈ ਦੇ ਵਿੱਚ, ਮੋਹ ਦੇ ਵਿੱਚ ਸਤਿਗੁਰੂ ਕਹਿ ਰਹੇ ਕਿ ਤੁਸੀਂ ਮੈਨੂੰ ਬੰਨਿਆ ਸੀ, ਮੈਂ ਤਾਂ ਤੁਹਾਡਾ ਨਾਮ ਦਾ ਸਿਮਰਨ ਕਰਕੇ, ਤੁਹਾਡੇ ਸਿਫਤ ਸਲਾਹ ਕਰਕੇ ਸਤਸੰਗ ਦੇ ਵਿੱਚ ਜਾ ਕੇ ਛੁੱਟ ਗਿਆ, ਪਰ ਮੈਂ ਤੁਹਾਨੂੰ ਹੁਣ ਪ੍ਰੇਮ ਰੂਪੀ ਧਾਗੇ ਦੇ ਨਾਲ ਬੰਨ੍ਹ ਲਿਆ ਹੈ। ਤੁਸੀਂ ਆਪਣੇ ਛੁੱਟਣ ਦਾ ਪ੍ਰਬੰਧ ਕਰੋ। ਪਰਮਾਤਮਾ ਨੂੰ ਕਹਿ ਰਿਹਾ ਕਿ ਮੈਂ ਤੈਨੂੰ ਪ੍ਰੇਮ ਦੇ ਧਾਗੇ ਦੇ ਵਿੱਚ, ਪ੍ਰੇਮ ਦੀ ਜੰਜੀਰ ਦੇ ਨਾਲ ਬੰਨ੍ਹ ਲਿਆ, ਤੁਸੀਂ ਆਪਣੇ ਛੁੱਟਣ ਦਾ ਯਤਨ ਕਰੋ। ਹਉਮੈ ਤਾਂ ਹੀ ਖਤਮ ਹੋ ਸਕਦੀ ਹੈ ਜੇਕਰ ਪ੍ਰਾਣੀ ਸਾਧੂ ਦੇ ਚਰਨਾਂ ਦੇ ਨਾਲ ਜੁੜ ਜਵੇ, ਸਤਸੰਗ ਦੇ ਨਾਲ ਜੁੜ ਜਵੇ। ਸਾਧੂ ਵੀ ਜਿਹੜਾ ਸੱਚ ਤੇ ਖੜਾ, ਜਿਹਨੂੰ ਦੁਨੀਆ ਦੇ ਕਿਸੇ ਹਾਕਮ ਦਾ ਡਰ ਨਹੀਂ, ਜਿਹਨੂੰ ਦੁਨੀਆ ਦੇ ਕਿਸੇ ਪਦਾਰਥਾਂ ਦਾ ਲੋਭ ਨਹੀਂ, ਜਿਹਨੂੰ ਦੁਨੀਆ ਦੇ ਰਿਸ਼ਤੇ ਨਾਤਿਆਂ ਦਾ ਕੋਈ ਲੋਭ ਨਹੀਂ, ਮੋਹ ਨਹੀਂ, ਉਹ ਸਾਧੂ ਕਰਮਾਂ ਨਾਲ ਮਿਲਦੇ ਹੈ। ਉਹ ਪੂਰਬ ਲਿਖਤੇ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਉਹ ਕਿਤੇ ਪੂਰਬ ਲਿਖਿਆ ਹੋਵੇ ਤਾਂ ਦਰਸ਼ਨ ਹੁੰਦੇ ਹੈ, ਕਿਉਂਕਿ ਸਾਧੂ ਤਾਂ ਦੁਨੀਆ ਤੇ ਹੈ, ਲੇਕਿਨ ਕਰਮਾਂ ਵਾਲਿਆਂ ਨੂੰ ਹੀ ਕਿਤੇ ਮੇਲ ਹੁੰਦਾ, ਨਹੀਂ ਤਾਂ ਭੇਖਧਾਰੀ ਸਾਧੂ ਤਾਂ ਜਗ੍ਹਾ ਜਗ੍ਹਾ ਘੁੰਮ ਰਹੇ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਲੋਕ ਸੋਭ ਖੰਡ ਬਰਮੰਡਾ ਹੈ। ਜਿਹੜੇ ਉਸ ਪਰਮਾਤਮਾ ਦੇ ਪਿਆਰੇ ਹੈ, ਉਸ ਦੇ ਨਾਮ ਦੇ ਸਿਫਤ ਸਲਾਹ ਦੇ ਵਿੱਚ ਸਮਾ ਜਾਂਦੇ ਹੈ, ਨਾਮ ਦੇ ਨਾਲ ਜੁੜ ਜਾਂਦੇ ਹੈ, ਸੇਵਾ ਦੇ ਨਾਲ ਜੁੜ ਜਾਂਦੇ ਹੈ। ਦੁੱਖ ਜਨਮ ਮਰਨ ਭਵ ਖੰਡਾ ਹੈ, ਆਉਣ ਜਾਣ ਦਾ ਦੁੱਖ ਉਹ ਖਤਮ ਹੋ ਜਾਂਦਾ, ਕਿਉਂਕਿ ਆਵਾ ਗਾਉਣ ਦਾ ਚੱਕਰ ਜਿਹੜਾ ਹੈ ਜਦੋਂ ਬੰਦਾ ਜਨਮ ਲੈ ਲੈਂਦਾ ਤੇ ਮੌਤ ਤੋਂ ਡਰਦਾ ਹੀ ਰਹਿੰਦਾ ਹੈ, ਪਰ ਜਿਹੜੇ ਕਹਿੰਦੇ ਉਹਦੀ ਸਿਫਤ ਸਲਾਹ ਦੇ ਵਿੱਚ ਜੁੜ ਗਏ, ਉਹਦੇ ਨਾਮ ਦੇ ਵਿੱਚ ਜੁੜ ਗਏ, ਸਿਮਰਨ ਦੇ ਵਿੱਚ ਜੁੜ ਗਏ, ਦੁੱਖ ਜਨਮ ਮਰਨ ਭਵ ਖੰਡਾ ਹੈ। ਨਾ ਉਹਨਾਂ ਨੂੰ ਜਨਮ ਦਾ, ਨਾ ਉਹਨਾਂ ਨੂੰ ਮਰਨ ਦਾ, ਇਹ ਜਿਹੜਾ ਬਿਲਕੁਲ ਦੁੱਖ ਸੀ ਖਤਮ ਹੋ ਗਿਆ। ਕਿਉਂਕਿ ਮੇਨ ਦੁੱਖ ਹੀ ਜਮਾ ਜਮ ਜਮ ਕਾਲ ਦਾ ਮਤਲਬ ਹੀ ਇਹੋ ਹੈ ਕਿ ਜਨਮ ਲੈਣਾ ਤੇ ਮਰਨਾ। ਜਦੋਂ ਜਨਮ ਲੈ ਲੈਂਦਾ, ਚਾਹੇ ਕਿੱਡਾ ਵੀ ਛੋਟੇ ਤੋਂ ਛੋਟਾ ਕੀੜਾ ਹੈ, ਬੰਦਾ ਹੈ, ਜਾਨਵਰ ਹੈ, ਪੰਛੀ ਹੈ, ਸਭ ਮੌਤ ਤੋਂ ਡਰਦੇ ਹੈ। ਪਰ ਜਿਹੜੇ ਪਰਮਾਤਮਾ ਦੀ ਸਿਫਤ ਸਲਾਹ 'ਚ ਜੁੜ ਜਾਂਦੇ, ਉਹ ਹਮੇਸ਼ਾ ਮੌਤ ਨੂੰ ਉਡੀਕਦੇ ਹੈ ਕਿ ਕਦੋਂ ਇਹ ਤਨ ਜਾਵੇ ਤਾਂ ਉਹਦੇ ਨਾਲ ਮਿਲ ਜਾਈਏ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਜਿਹੜਾ ਕਦੀ ਵੀ ਨਾਸ਼ ਨਹੀਂ ਹੋਣ ਵਾਲਾ, ਉਹ ਪਰਮਾਤਮਾ ਪਾ ਲਿਆ ਉਹਨਾਂ ਨੇ ਸਿਮਰਨ ਕਰਕੇ, ਨਾਮ 'ਚ ਜੁੜ ਕੇ। ਬਹੁ ਸੋਭ ਖੰਡ ਬ੍ਰਹਮੰਡਾ ਹੈ। ਫਿਰ ਉਹਨਾਂ ਦੀ ਸ਼ੋਭਾ ਜਿਹੜੀ ਹੈ ਸਾਰੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਨ੍ਹਾਂ ਨੇ ਉਸ ਦੇ ਨਾਮ ਦੇ ਨਾਲ ਆਪਣੇ ਇਸ ਤਨ ਨੂੰ ਰੰਗ ਲਿਆ, ਉਹ ਫਿਰ ਮਰਦੇ ਨਹੀਂ, ਉਹ ਅੰਮ੍ਰਿਤ ਅਮਰ ਹੋ ਜਾਂਦੇ ਹੈ। ਅੰਮ੍ਰਿਤ ਮੀਨਸ ਅਮਰ, ਜਿਹੜੇ ਮਰਦੇ ਨਹੀਂ, ਮ੍ਰਿਤ, ਜਿਨ੍ਹਾਂ ਨੇ ਕਦੀ ਵੀ ਮਰਨਾ ਨਹੀਂ, ਉਹ ਸਦਾ ਲਈ ਅਮਰ ਹੋ ਜਾਂਦੇ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਬੜ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਹੇ ਪ੍ਰਮਾਤਮਾ, ਅਸੀਂ ਬਹੁਤ ਹੀ ਗਰੀਬ ਨਿਮਾਣੇ ਤੇਰੇ ਦਾਸ ਹਾਂ, ਸਾਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਲੈ। ਹਰ ਰਾਖ ਰਾਖ ਬੜ ਵੱਡਾ ਹੈ, ਤੂੰ ਵੱਡਿਆਂ ਤੋਂ ਵੱਡਾ ਹੈ, ਤੇਰੇ ਤੋਂ ਵੱਡਾ ਕੋਈ ਨਹੀਂ ਹੈ। ਜਿਹੋ ਜਿਹਾ ਤੂੰ ਹੈ, ਉਹੋ ਜਿਹਾ ਦੁਨੀਆ ਤੇ ਹੋਰ ਹੈ ਹੀ ਨਹੀਂ ਕੋਈ। ਆਪਣੇ ਚਰਨਾਂ ਦੇ ਨਾਲ ਜੋੜ ਲੈ। ਜਨ ਨਾਨਕ ਨਾਮ ਆਧਾਰ ਟੇਕ ਹੈ। ਸਤਿਗੁਰੂ ਨਾਨਕ ਸਾਹਿਬ ਸਮਝਾ ਰਹੇ ਹੈ ਕਿ ਜਿਨ੍ਹਾਂ ਨੂੰ ਤੇਰੇ ਨਾਮ ਦਾ ਆਸਰਾ ਹੈ, ਜਿਨ੍ਹਾਂ ਨੇ ਤੇਰੇ ਨਾਮ ਦੇ ਉੱਤੇ ਓਟ ਰੱਖ ਲਈ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਉਹਨਾਂ ਨੂੰ ਹਮੇਸ਼ਾ ਹੀ ਸੁੱਖਾਂ ਦੇ ਵਿੱਚ ਹੀ ਜੀਵਨ ਬਤੀਤ ਹੁੰਦਾ, ਉਹ ਹਮੇਸ਼ਾ ਹੀ ਆਨੰਦ ਦੇ ਵਿੱਚ ਰਹਿੰਦੇ ਹੈ। ਸੋ ਇਸੇ ਕਰਕੇ ਜਿਹੜੇ ਪਰਮਾਤਮਾ ਦੇ ਨਾਲ ਜੁੜਦੇ ਹੈ, ਉਹਨਾਂ ਨੂੰ ਮੌਤ ਪਿਆਰੀ ਲੱਗਦੀ ਹੈ। ਜਿਹੜੇ ਪਰਮਾਤਮਾ ਦੇ ਨਾਲ ਜੁੜਦੇ ਨੇ, ਇਸ ਦੁਨੀਆ ਦੇ ਵਿੱਚ ਪਦਾਰਥਾਂ ਦੇ ਨਾਲ ਜੁੜਦੇ ਆ, ਰਿਸ਼ਤੇ ਨਾਤਿਆਂ ਨਾਲ ਜੁੜਦੇ ਹੈ, ਉਹ ਹਮੇਸ਼ਾ ਹੀ ਮੌਤ ਤੋਂ ਡਰਦੇ ਰਹਿੰਦੇ ਹੈ। ਉਹ ਸੋਚਦੇ ਕਿ ਕਿਸੇ ਪਾਸੇ ਕਿਤੇ ਮੌਤ ਨਾ ਆ ਜਾਵੇ। ਪਰ ਜਿਹੜੇ ਉਹਦੇ ਪਿਆਰੇ ਹੈ, ਕਿਉਂਕਿ ਉਹਨਾਂ ਨੇ ਇਸ ਤਨ ਦੇ ਵਿੱਚ ਉਹਨੂੰ ਦੇਖ ਲਿਆ ਹੁੰਦਾ, ਇਸ ਤਨ ਦੇ ਰਹਿੰਦੇ ਰਹਿੰਦੇ ਹੀ ਉਹਨਾਂ ਨੇ ਉਹਦੇ ਨਾਲ ਦਰਸ਼ਨ ਕਰ ਲਏ ਹੁੰਦੇ ਹੈ। ਉਹ ਹਮੇਸ਼ਾ ਚਾਹੁੰਦੇ ਹੈ ਕਿ ਇਹ ਤਨ ਦੀ ਹੁਣ ਸਾਨੂੰ ਲੋੜ ਨਹੀਂ, ਅਸੀਂ ਤਾਂ ਤੇਰੇ ਨਾਲ ਹੀ ਸਮਾਉਣਾ ਚਾਹੁੰਦੇ ਹਾਂ। ਇਸੇ ਕਰਕੇ ਉਹ ਦੱਸਦੇ ਨੇ ਕਿ ਉਹ ਕਹਿੰਦੇ ਮੈਂ ਇੱਕ ਗੁਣ ਜੇ ਦੇਖ ਲਿਆ, ਚਾਰ ਗੁਣ ਦੇਖ ਲਿਆ, ਮੈਂ ਕੀ ਦੱਸਾਂ। ਉਹ ਤਾਂ ਗੁਣਾਂ ਦੀਆਂ ਖਾਣ ਹੈ, ਰੋਮ ਰੋਮ ਦੇ ਵਿੱਚ ਬ੍ਰਹਿਮੰਡ ਰਚਿਆ ਹੋਇਆ। ਇਸੇ ਕਰਕੇ ਕਿ ਉਹ ਕਹਿੰਦੇ ਅਕਥ ਹੈ, ਉਹਨੂੰ ਕਥਿਆ ਨਹੀਂ ਜਾ ਸਕਦਾ। ਸੋ ਜਿਹੜਾ ਸਤਿਗੁਰੂ ਕਹਿ ਰਹੇ ਹੈ ਕਿ ਉੱਪਰ ਗਗਨ ਗਗਨ ਪਰ ਗੋਰਖ, ਤਾਕਾ ਅਗਮ ਗੁਰ ਪੁੰਨ ਵਾਸੀ, ਗੁਰ ਬਚਨੀ ਬਾਹਰ ਕਰ ਬੇ ਏਕੋ, ਨਾਨਕ ਭਇਆ ਉਦਾਸੀ। ਕਹਿੰਦੇ ਜਿਹੜਾ ਸਾਡਾ ਗਗਨ ਹੈ, ਸਿਰ ਨੂੰ ਕਿਹਾ, ਦਿਮਾਗ ਨੂੰ ਕਿਹਾ ਉਹਨਾਂ ਨੇ, ਇਹਦੇ ਅੰਦਰ ਗੋਰਖ ਹੈ। ਗੋਰਖ ਕੀ? ਮਾਲਕ ਜਿਹੜਾ। ਗਗਨ ਪਰ ਗੋਰਖ, ਤਾਕਾ ਅਗਮ ਗੁਰ ਪੁੰਨ ਵਾਸੀ। ਜੇ ਅਗਮ ਹੈ ਜਿਹੜਾ ਕਿਸੇ ਵੀ ਪਹੁੰਚ ਤੋਂ ਦੂਰ ਹੈ, ਇਹ ਗੁਰੂ ਦੇ ਕਿਰਪਾ ਦੇ ਨਾਲ ਹੀ ਅਸੀਂ ਉਸ ਗੋਰਖ ਤੱਕ ਪਹੁੰਚਦੇ ਹਾਂ। ਗੁਰਬਚਨੀ ਬਾਹਰ ਕਰ ਏਕੋ, ਨਾਨਕ ਭਇਆ ਉਦਾਸੀ। ਜਿਹੜੇ ਦੁਨੀਆ ਤੋਂ ਉਦਾਸ ਹੋ ਜਾਂਦੇ ਹੈ, ਉਹਨਾਂ ਨੂੰ ਬਾਹਰ ਵੀ ਤੇ ਅੰਦਰ ਵੀ ਇੱਕੋ ਹੀ ਪਰਮਾਤਮਾ ਹੀ ਨਜ਼ਰ ਆਉਂਦਾ। ਉਹਨਾਂ ਨੂੰ ਕੋਈ ਧਰਮ ਨਜ਼ਰ ਨਹੀਂ ਆਉਂਦਾ, ਉਹਨਾਂ ਨੂੰ ਕੋਈ ਜਾਤ ਨਜ਼ਰ ਨਹੀਂ ਆਉਂਦੀ, ਉਹਨਾਂ ਨੂੰ ਕੋਈ ਵਰਨ ਨਜ਼ਰ ਨਹੀਂ ਆਉਂਦਾ, ਉਹਨਾਂ ਨੂੰ ਹਰ ਇੱਕ ਦੇ ਵਿੱਚ ਪਰਮਾਤਮਾ ਨਜ਼ਰ ਆਉਂਦਾ। ਗੁਰਬਚਨੀ ਬਾਹਰ ਕਰ ਏਕੋ। ਉਹ ਕਹਿੰਦੇ ਪਰਮਾਤਮਾ ਪ੍ਰਭੂ ਗੁਰੂ ਦੇ ਬਚਨਾਂ ਦੇ ਨਾਲ ਉਹਨਾਂ ਨੂੰ ਹਰ ਇੱਕ ਵਿੱਚ ਇੱਕੋ ਪਰਮਾਤਮਾ ਨਜ਼ਰ ਆ ਰਿਹਾ। ਨਾਨਕ ਭਇਆ ਉਦਾਸੀ, ਕਿਉਂਕਿ ਉਹ ਦੁਨੀਆ ਤੋਂ ਉਦਾਸ ਹੋ ਗਏ। ਉਹ ਉਦਾਸ, ਉਹਨਾਂ ਨੇ ਇਸ ਖੁਸ਼ੀਆਂ ਖੇੜਿਆਂ ਨੂੰ ਛੱਡ ਦਿੱਤਾ, ਉਹ ਹਰਖ ਸੋਗ ਤੋਂ ਬਰਾਬਰ ਚਲੇ ਗਏ। ਕੰਚਨ ਲੋਹ ਸਮਾਨ ਹੋ ਗਿਆ, ਕਾਮ ਕ੍ਰੋਧ ਲੋਭ ਮੋਹ ਖਤਮ ਹੋ ਗਿਆ। ਇਸੇ ਕਰਕੇ ਜਿਹੜਾ ਕਾਮ ਕ੍ਰੋਧ ਹੈ, ਇਹਨੂੰ ਜਦੋਂ ਖਤਮ ਕਰ ਦੇਵਾਂਗੇ ਤਾਂ ਇਸ ਮਨ ਦੇ ਵਿੱਚ ਖੇੜਾ ਆਉਣਾ, ਕਿਉਂਕਿ ਮਨ ਨੇ ਅਡੋਲ ਅਵਸਥਾ 'ਚ ਪਹੁੰਚ ਜਾਣਾ, ਔਰ ਮਨ ਅਡੋਲ ਅਵਸਥਾ 'ਚ ਜਾਣ ਤੋਂ ਪਹਿਲਾਂ ਸਾਨੂੰ ਪੂਰਨ ਸਾਧੂ ਦੇ ਦਰਸ਼ਨ ਹੋ ਜਾਣੇ ਚਾਹੀਦੇ ਹੈ, ਜਿੱਥੋਂ ਸਾਨੂੰ ਸਤਸੰਗ ਕਰਕੇ ਇਸ ਮਨ ਨੂੰ ਇਕਾਗਰਤਾ 'ਚ ਜੋੜਨ ਦਾ ਰਸਤਾ ਪਤਾ ਲੱਗ ਸਕੇ। ਸੋ ਸੋਲਾਂ ਸਾਹਿਬ ਦਾ ਇਹ ਚੌਥੇ ਪਾਤਸ਼ਾਹ ਜੀ ਦਾ ਜੋ ਸ਼ਬਦ ਉਚਾਰਿਆ ਹੋਇਆ, ਇਸ ਤੋਂ ਜੋ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਅਰਦਾਸ ਕਰੀਏ, ਉਹਦੀ ਸਿਫਤ ਸਲਾਹ ਕਰੀਏ, ਅਤੇ ਸਾਕਤ ਜਿਹੜਾ ਹੈ ਉਹਨੂੰ ਅੰਮ੍ਰਿਤ ਦਾ ਰਸ ਨਹੀਂ ਮਿਲ ਸਕਦਾ, ਪਰ ਜਿਹੜੇ ਉਸ ਪਰਮਾਤਮਾ ਦੀ ਸੇਵਾ ਦੇ ਵਿੱਚ ਉਹ ਖਲਕਤ ਦੀ ਸੇਵਾ ਦੇ ਵਿੱਚ ਜੁਟ ਜਾਂਦੇ ਹੈ, ਉਹਨਾਂ ਨੂੰ ਉਸ ਅੰਮ੍ਰਿਤ ਦਾ ਸਵਾਦ ਮਿਲਦਾ ਹੈ। ਇਹੋ ਸਿੱਖਿਆ ਜਿਹੜੀ ਹੈ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਜਿਹੜੀ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਇਸ ਮਨ ਨੂੰ ਇੰਨਾ ਕੁ ਨੀਵਾਂ ਪਾਸੇ ਨੂੰ ਪਰਮਾਤਮਾ ਕਰਦੇ ਤਾਂ ਕਿ ਮਨ ਦਾ ਹੰਕਾਰ ਖਤਮ ਹੋ ਜਾਵੇ ਔਰ ਮੱਤ ਤੁਹਾਡੀ ਕਿਰਪਾ ਦੇ ਨਾਲ ਉੱਚੀ ਹੋ ਜਾਵੇ, ਜਿਸ ਨਾਲ ਤੁਹਾਡੇ ਚਰਨਾਂ ਦੇ ਨਾਲ ਜੁੜਿਆ ਜਾ ਸਕੇ। ਇਹ ਸਵਾਸਾਂ ਦੀ ਪੂੰਜੀ ਰਹਿੰਦੇ ਹੋਏ ਤੁਹਾਡੀ ਕਿਰਪਾ ਹੋ ਜਾਵੇ, ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੇ ਪਰਮਾਤਮਾ। ਇਸ ਸ਼ਬਦ ਦੀ ਸਿੱਖਿਆ ਨੂੰ ਮਨ ਤੱਕ ਪਹੁੰਚਾਵੇ, ਮਨ ਜਿਹੜਾ ਉਹ ਨਿਮਰਤਾ ਵਿੱਚ ਆਵੇ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।